ਹਾਂਜੀ ਸਰ, ਮੈਂ ਰਵਿੰਦਰ ਸਿੰਘ, ਸਰਪੰਚ ਅਮਰਕੋਟ ਜੀ। ਤੇ ਇੱਕ ਬਹੁਤ ਮੰਦਭਾਗੀ ਅਮ, ਜਿਹੜੀ ਆ ਘਟਨਾ ਵਾਪਰੀ ਆ ਜੀ। ਤੇ ਛੋਟੇ ਜਿਹੇ ਬੱਚੇ ਆ ਤੇ ਅਮ, ਇੱਕ ਬੱਚਾ ਜੀ। ਅ, ਇਹਨਾਂ ਦੇ ਜਿਹੜੀ ਅਮ, ਇਹਨਾਂ ਦੀ ਮਦਰ ਆ, ਉਹ ਵੀ ਵਿਧਵਾ ਜੀ ਪਹਿਲਾਂ। ਤੇ ਇਹਦੇ ਵੀ ਇੱਥੇ ਮੂਲ ਮੰਤਰ ਸੁਲਤਾਨਪੁਰ ਲੋਧੀ ਵਿਖੇ ਉਹ ਆਪਣੇ ਮਜ਼ਦੂਰ ਦਾ ਕੰਮ ਕਰਦੇ ਸੀਗੇ, ਪੇਂਟ ਦਾ, ਤੇ ਉੱਤੋਂ ਡਿੱਗ ਕੇ ਉਹਨਾਂ ਦੀ ਡੈਥ ਹੋ ਗਈ ਹੈ। ਤੇ ਉਹਨਾਂ ਦੇ ਕੋਈ ਸਹਾਰਾ ਨਹੀਂ ਗਾ ਤੇ ਕੋਈ ਵੀ ਆਮਦਨ ਦਾ ਸਾਧਨ ਨਹੀਂ ਹੈ। ਇਸ ਕਰਕੇ ਐਸਜੀਪੀਸੀ ਨੂੰ ਅਮ, ਬਹੁਤ ਜ਼ਿਆਦਾ ਬੇਨਤੀ ਆ ਵੀ ਉਹ ਇਸ ਪਰਿਵਾਰ ਦੀ ਮਦਦ ਕਰਨ, ਕਿਉਂਕਿ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਕੋਈ ਨਹੀਂ ਰਹਿ ਗਿਆ। ਤੇ ਇਹਨਾਂ ਦੀ ਜਿਹੜੀ ਵਾਈਫ ਸੀਗੀ, ਉਹ ਵੀ ਪਹਿਲਾਂ ਅਮ, ਵਿਧਵਾ ਸਨ ਤੇ ਬੇਟੀ ਜਿਹੜੀ ਹੈ, ਇਹ ਵੀ ਇਹਨਾਂ ਦੀ ਡੈਥ ਹੋਣ ਨਾਲ ਅ, ਵਿਧਵਾ ਹੋ ਗਿਆ ਤੇ ਇਹਨਾਂ ਦੇ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਇੱਕ ਵੀ ਅ, ਬੰਦਾ ਨਹੀਂ ਹੈਗਾ। ਇਸ ਕਰਕੇ ਐਸਜੀਪੀਸੀ ਵੀ ਤੇ ਐਨ ਆਰ ਆਈ ਵੀਰਾਂ ਨੂੰ ਵੀ ਬਹੁਤ ਜ਼ਿਆਦਾ ਬੇਨਤੀ ਕੀਤੀ ਜਾਂਦੀ ਆ ਵੀ ਉਹ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨ।
ਜਿਹੜੇ ਸੁਖਜਿੰਦਰ ਹੈ, ਅਮਰਕੋਟ ਪਿੰਡ ਨਾਲ ਕੀ ਸੰਬੰਧ ਹੈ ਉਹਨਾਂ ਦਾ?
ਇਹ ਇੱਥੇ ਅ, ਕੁੜੀ ਮ- ਮਨਦੀਪ ਕੌਰ ਨੂੰ ਵਿਆਹਿਆ ਹੋਇਆ ਜੀ ਤੇ ਇੱਥੇ ਹੀ ਮਤਲਬ ਇਹਨਾਂ ਦੀ ਰਿਹਾਇਸ਼ ਸੀ ਕਾਫੀ ਸਮੇਂ ਤੋਂ।
ਇੱਥੇ ਦੇ ਜਵਾਈ ਹੈ ਇਹ?
ਹਾਂਜੀ, ਜਵਾਈ ਹੈ ਜੀ, ਬਿਲਕੁਲ।
ਹੁਣ ਤੁਹਾਡੀ ਗੱਲਬਾਤ ਹੋਈ ਹੈ ਕਿਸੇ ਐਸਜੀਪੀਸੀ ਅਧਿਕਾਰੀ ਨਾਲ ਜਾਂ ਕਿਸੇ ਹੋਰ?
ਹਾਂਜੀ, ਐਸਜੀਪੀਸੀ ਦੇ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਜੀ। ਉਹ ਕਹਿੰਦੇ ਵੀ ਅਸੀਂ ਮਤਲਬ ਤੁਹਾਡੀ ਪੂਰੀ ਬਾਂਹ ਫੜਾਂਗੇ, ਅਸੀਂ ਮਦਦ ਕਰਾਂਗੇ ਤੇ ਅਮ, ਬਾਕੀ ਹਜੇ ਸਮਾਂ ਦੱਸੂਗਾ ਵੀ ਕਿੰਨੀ ਕੁ ਮਦਦ ਕਰਦੇ ਆ, ਤੇ ਮੈਂ ਤਾਂ ਵੀ ਜ਼ਰੂਰ ਮਦਦ ਕਰਨਗੇ ਉਹ। ਤੇ ਬੋਡੀ ਇਸ ਵੇਲੇ ਜੀ ਹਜੇ ਹਸਪੀਟਲ ਪਈ ਆ ਜੀ।
ਹੁਣ ਬੋਡੀ ਕਿੱਥੇ ਹੈ ਜੀ?
ਤੇ ਕੱਲ੍ਹ ਦੇ ਉਹ ਕੁਛ ਕਾਰਵਾਈ ਸੀਗੀ ਇਹਨਾਂ ਦੀ, ਜਿੱਦਾਂ ਥਾਣੇ ਤੋਂ ਕਾਰਵਾਈ ਕਰਦੇ ਕਰਾਉਣੇ ਪਏ ਆ, ਤੇ ਇੱਥੇ ਹੁਣ ਕਾਰਵਾਈ ਹੋ ਕੇ ਫਿਰ ਪੋਸਟਮਾਰਟਮ ਲਈ ਜਾਵਾਂਗੇ ਹਸਪੀਟਲ, ਫਿਰ ਸੰਸਕਾਰ ਹੋਏਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਜੋ ਮੂਲ ਮੰਤਰ ਅਸਥਾਨ ਦੀ ਇਮਾਰਤ ਦੀ ਸੇਵਾ ਚੱਲ ਰਹੀ ਹੈ, ਉੱਥੇ ਬਹੁਤ ਹੀ ਦੁਖਦਾਈ ਘਟਨਾ ਵਾਪਰੀ, ਜਿਸ ਵਿੱਚ ਸੇਵਾ ਕਰਦੇ ਹੋਏ ਸਰਦਾਰ ਸੁਖਵਿੰਦਰ ਸਿੰਘ ਸੇਵਾ ਕਰਦੇ ਹੋਏ ਅਚਾਨਕ ਉਹਨਾਂ ਨੂੰ ਚੱਕਰ ਆਇਆ। ਉਹ ਸੇਵਾ ਕਰਦੇ ਹੋਏ ਉੱਪਰੋਂ ਥੱਲੇ ਧਰਤੀ ਉੱਤੇ ਡਿੱਗੇ। ਉਸੇ ਵੇਲੇ ਜੋ ਉੱਥੇ ਨਾਲ ਉਹਨਾਂ ਦੇ ਸਾਥੀ ਸੇਵਾ ਕਰ ਰਹੇ ਸਨ, ਕਾਰ ਸੇਵਾ ਵਾਲੇ ਮਹਾਂਪੁਰਖ, ਉਹਨਾਂ ਨੂੰ ਹਸਪਤਾਲ ਲੈ ਕੇ ਪੁੱਜੇ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਪਰਿਵਾਰ ਗੁਰਸਿੱਖ ਤੇ ਬੜਾ ਗਰੀਬ ਹੈ। ਜਦੋਂ ਐਸੇ ਹਾਲਾਤ ਵੇਖੀਦੇ ਹਨ ਤੇ ਬੜਾ ਹਿਰਦਾ ਜਿਹੜਾ ਹੈ ਦੁਖੀ ਹੁੰਦਾ ਹੈ, ਪਰ ਇਹ ਪਰਮਾਤਮਾ ਦਾ ਭਾਣਾ ਹੈ। ਪਤਾ ਨਹੀਂ ਜੀਵ ਦਾ, ਜਿਵੇਂ ਗੁਰਬਾਣੀ ਵਿੱਚ ਜ਼ਿਕਰ ਹੈ, ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਜੇ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਜੀਵ ਦਾ ਜਦੋਂ ਅੰਤਲਾ ਸਮਾਂ ਆ ਜਾਂਦਾ ਹੈ ਤੇ ਪਤਾ ਨਹੀਂ ਚੱਲਦਾ ਉਹ ਜਿਹੜਾ ਸਮਾਂ ਹੈ ਉਹ ਆ ਕੇ ਰਹਿੰਦਾ ਹੈ। ਤੇ ਇਹ ਦੁਖਦਾਈ ਘਟਨਾ ਜਿਹੜੀ ਹੈ ਬਹੁਤ ਜਿਹੜੀ ਹੈ ਇਸ ਨੇ ਹਿਰਦੇ ਵਲੂੰਧਰ ਦਿੱਤੇ ਹਨ, ਕਿਉਂਕਿ ਅਜੇ ਬੱਚੇ ਬੜੇ ਛੋਟੇ ਹਨ, ਅਵਸਥਾ ਜਵਾਨੀ ਦੀ ਹੈ, ਘਰ ਦਾ ਗੁਜ਼ਾਰਾ ਬੜਾ ਮੁਸ਼ਕਲ ਹੈ। ਇਸ ਚੀਜ਼ ਨੂੰ ਵੇਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਰ ਸੇਵਾ ਵਾਲੇ ਮਹਾਂਪੁਰਖ ਜੋ ਇੰਗਲੈਂਡ ਵਾਲੇ ਮੂਲ ਮੰਤਰ ਅਸਥਾਨ ਦੀ ਸੇਵਾ ਕਰਾ ਰਹੇ ਹਨ, ਰਲ ਕੇ ਪਰਿਵਾਰ ਦੀ ਵਿੱਤੀ ਸਹਾਇਤਾ ਵੀ ਕਰ ਰਹੇ ਹਨ ਤੇ ਪਰਿਵਾਰ ਦੇ ਵਿੱਚੋਂ ਜੋ ਉਹਨਾਂ ਸੁਖਵਿੰਦਰ ਸਿੰਘ ਜੀ ਦੀ ਧਰਮ ਪਤਨੀ ਹੈ ਬੀਬੀ ਮਨਦੀਪ ਕੌਰ, ਉਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਗੁਰਦੁਆਰਾ ਬੇਰ ਸਾਹਿਬ ਵਿਖੇ ਸੇਵਾਦਾਰ ਦੇ ਤੌਰ ਤੇ ਭਰਤੀ ਕੀਤਾ ਜਾ ਰਿਹਾ ਹੈ। ਭਾਵੇਂ ਜੋ ਇਹ ਮੰਦਭਾਗੀ ਘਟਨਾ ਵਾਪਰ ਗਈ ਹੈ, ਜਿਹੜਾ ਜੀਵ ਚਲੇ ਜਾਂਦਾ ਹੈ ਉਹਨੂੰ ਵਾਪਸ ਤੇ ਨਹੀਂ ਲਿਆ ਲਿਆ ਜਾ ਸਕਦਾ, ਪਰ ਫੇਰ ਵੀ ਬੱਚਿਆਂ ਦਾ ਜਿਹੜਾ ਹੈ ਉਹਨਾਂ ਦੀ ਵਿੱਦਿਆ, ਉਹਨਾਂ ਦੀ ਤਰੱਕੀ ਤੇ ਪਰਿਵਾਰ ਦੀ ਸਹਾਇਤਾ ਵਾਸਤੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਰ ਸੇਵਾ ਵਾਲੇ ਮਹਾਂਪੁਰਖ ਉਹਨਾਂ ਦਾ ਸਹਾਰਾ ਬਣ ਕੇ ਅੱਗੇ ਆਏ ਹਨ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.